ਮੇਰਾ ਸੋਲ੍ਹਵਾਂ ਵਰ੍ਹਾ। ਸੋਲ੍ਹਵਾਂ ਸਾਲ ਆਇਆ ਇੱਕ ਅਜਨਬੀ ਵਾਂਗ। ਕੋਲ ਆ ਕੇ ਵੀ ਇੱਕ ਵਿੱਥ 'ਤੇ ਖਲੋਤਾ ਰਿਹਾ। ਮੈਂ ਕਦੇ ਚੁੱਪਚਾਪ ਉਹਦੇ ਵੱਲ ਤੱਕ ਛੱਡਦੀ, ਉਹ ਕਦੇ ਮੁਸਕਰਾ ਕੇ ਮੇਰੇ ਵੱਲ ਵੇਖ ਛੱਡਦਾ। ਘਰ ਵਿੱਚ ਬਾਪ ਤੋਂ ਸਿਵਾਏ ਕੋਈ ਨਹੀਂ ਸੀ, ਉਹ ਵੀ ਲਿਖਾਰੀ ਬਾਪ, ਜਿਹਨੇ ਸਾਰੀ ਰਾਤ ਜਾਗਣਾ, ਲਿਖਣਾ ਤੇ ਫਿਰ ਸਾਰਾ ਦਿਨ ਸੌਣਾ। ਮਾਂ ਜਿਉਂਦੀ ਹੁੰਦੀ ਤਾਂ ਸ਼ਾਇਦ ਸੋਲ੍ਹਵਾਂ ਸਾਲ ਹੋਰ ਤਰ੍ਹਾਂ ਦਾ ਆਉਂਦਾ, ਵਾਕਫ਼ਾਂ ਵਾਂਗ, ਸਹੇਲੀਆਂ ਦੋਸਤਾਂ ਵਾਂਗ, ਅੰਗਾਂ ਸਾਕਾਂ ਵਾਂਗ। ਪਰ ਮਾਂ ਦੀ ਗੈਰ-ਹਾਜ਼ਰੀ ਨਾਲ ਜ਼ਿੰਦਗੀ ਵਿੱਚੋਂ ਬੜਾ ਕੁਝ ਗੈਰ-ਹਾਜ਼ਰ ਹੋ ਗਿਆ ਸੀ। ਆਲੇ-ਦੁਆਲੇ ਦੇ ਚੰਗੇ-ਮਾੜੇ ਅਸਰਾਂ ਤੋਂ ਬਚਾਉਣ ਲਈ ਬਾਪ ਨੂੰ ਇਸੇ ਵਿੱਚ ਹਿਫ਼ਾਜ਼ਤ ਜਾਪੀ ਸੀ ਕਿ ਮੇਰਾ ਕੋਈ ਵਾਕਫ਼ ਨਾ ਹੋਵੇ, ਨਾ ਸਕੂਲ ਦੀ ਕੋਈ ਕੁੜੀ, ਨਾ ਗੁਆਂਢ ਦਾ ਕੋਈ ਲੜਕਾ। ਸੋਲ੍ਹਵਾਂ ਵਰ੍ਹਾ ਵੀ ਇਸੇ ਗਿਣਤੀ ਵਿੱਚ ਸ਼ਾਮਲ ਸੀ ਤੇ ਮੇਰਾ ਖ਼ਿਆਲ ਹੈ ਇਸੇ ਲਈ ਉਹ ਸਿੱਧੀ ਤਰ੍ਹਾਂ ਘਰ ਦਾ ਬੂਹਾ ਖੜਕਾ ਕੇ ਨਹੀਂ ਆਇਆ, ਚੋਰਾਂ ਵਾਂਗ ਆਇਆ ਸੀ। ਉਹ ਕਦੀ ਕਿਸੇ ਰਾਤ ਮੇਰੇ ਸਰ੍ਹਾਣੇ ਦੀ ਖੁੱਲ੍ਹੀ ਬਾਰੀ ਵਿੱਚੋਂ ਲੰਘ ਕੇ ਚੁੱਪਚਾਪ ਮੇਰੇ ਸੁਪਨਿਆਂ ਵਿੱਚ ਆ ਜਾਂਦਾ, ਜਾਂ ਕਦੀ ਦਿਨ ਵੇਲੇ ਮੇਰੇ ਜਦੋਂ ਮੇਰੇ ਬਾਪ ਨੂੰ ਸੁੱਤਿਆਂ ਵੇਖਦਾ ਤਾਂ ਉਹ ਘਰ ਦੀ ਕੰਧ ਟੱਪ ਕੇ ਆ ਜਾਂਦਾ ਤੇ ਮੇਰੇ ਕਮਰੇ ਦੀ ਗੁੱਠ ਵਿੱਚ ਲੱਗੇ ਹੋਏ ਨਿੱਕੇ ਜਿਹੇ ਸ਼ੀਸ਼ੇ ਵਿੱਚ ਆ ਕੇ ਬਹਿ ਜਾਂਦਾ। ਘਰ ਕਿਤਾਬਾਂ ਨਾਲ ਭਰਿਆ ਹੋਇਆ ਸੀ। ਬਹੁਤ ਸਾਰੀਆਂ ਕਿਤਾਬਾਂ ਦੀ ਫਿਜ਼ਾ ਧਾਰਮਿਕ ਸੀ, ਸਮਾਧੀ ਵਿੱਚ ਲੀਨ ਰਿਖੀਆਂ ਵਾਂਗ। ਪਰ ਕਈ ਤਵਾਰੀਖੀ ਕਿਤਾਬਾਂ ਦੀ ਫਿਜ਼ਾ ਇਹੋ ਜਿਹੀ ਵੀ ਸੀ ਜਿਨ੍ਹਾਂ ਵਿੱਚ ਕਿਸੇ ਮੇਨਕਾ ਜਾਂ ਉਰਵਸ਼ੀ ਦੇ ਆਉਣ ਨਾਲ ਰਿਖੀਆਂ ਦੀ ਸਮਾਧੀ ਟੁੱਟ ਜਾਂਦੀ ਸੀ। ਇਹ ਦੂਜੀ ਕਿਸਮ ਦੀਆਂ ਕਿਤਾਬਾਂ ਇਹੋ ਜਿਹੀਆਂ ਸਨ ਜਿਨ੍ਹਾਂ ਨੂੰ ਪੜ੍ਹਦਿਆਂ ਉਹਨਾਂ ਦੀ ਕਿਸੇ ਸਤਰ ਵਿੱਚੋਂ ਨਿਕਲ ਕੇ ਅਚਾਨਕ ਮੇਰਾ ਸੋਲ੍ਹਵਾਂ ਵਰ੍ਹਾ ਮੇਰੇ ਸਾਹਮਣੇ ਆ ਖਲੋਂਦਾ ਸੀ। ਜਾਪਦਾ ਸੀ ਇਹ ਸੋਲ੍ਹਵਾਂ ਵਰ੍ਹਾ ਵੀ ਜਿਵੇਂ ਕਿਸੇ ਅਪਸਰਾ ਦਾ ਰੂਪ ਸੀ, ਜੋ ਮੇਰੇ ਸਿੱਧੇ-ਸਾਦੇ ਬਚਪਨ ਦੀ ਸਮਾਧੀ ਭੰਗ ਕਰਨ ਲਈ ਕਦੇ ਅਚਾਨਕ ਮੇਰੇ ਸਾਹਮਣੇ ਆ ਖਲੋਂਦਾ ਸੀ। ਕਹਿੰਦੇ ਹਨ, ਹਰ ਅਪਸਰਾ ਜੋ ਕਿਸੇ ਨਾ ਕਿਸੇ ਰਿਖੀ ਦੀ ਸਮਾਧੀ ਭੰਗ ਕਰਨ ਆਉਂਦੀ ਸੀ, ਰਾਜਾ ਇੰਦਰ ਦੀ ਸਾਜ਼ਿਸ਼ ਹੁੰਦੀ ਸੀ। ਮੇਰਾ ਸੋਲ੍ਹਵਾਂ ਵਰ੍ਹਾ ਵੀ ਜ਼ਰੂਰ ਰੱਬ ਦੀ ਸਾਜ਼ਿਸ਼ ਹੋਵੇਗੀ, ਕਿਉਂਕਿ ਇਹਨੇ ਮੇਰੇ ਸੁਧੇ ਜਿਹੇ ਬਚਪਨ ਦੀ ਸਮਾਧੀ ਤੋੜ ਦਿੱਤੀ ਸੀ। ਮੈਂ ਨਜ਼ਮਾਂ ਲਿਖਣ ਲੱਗ ਪਈ ਸਾਂ ਤੇ ਹਰ ਨਜ਼ਮ ਮੈਨੂੰ ਵਰਜਿਤ ਖਾਹਿਸ਼ ਵਰਗੀ ਲੱਗਦੀ ਸੀ। ਕਿਸੇ ਰਿਖੀ ਦੀ ਸਮਾਧੀ ਟੁੱਟ ਜਾਏ ਤਾਂ ਭਟਕਣਾ ਦਾ ਸਰਾਪ ਉਹਦੇ ਪਿੱਛੇ ਪੈ ਜਾਣਾ ਜਾਂਦਾ ਏ। ਸੋਚਾਂ ਦਾ ਸਰਾਪ ਮੇਰੇ ਪਿੱਛੇ ਪੈ ਗਿਆ। ਪਰ ਸੋ ਸੋਲ੍ਹਵੇਂ ਵਰ੍ਹੇ ਨਾਲ ਮੇਰਾ ਸੁਭਾਵਿਕ ਰਿਸ਼ਤਾ ਨਹੀਂ ਸੀ, ਚੋਰੀ ਦਾ ਸਾਕ ਸੀ। ਇਸ ਲਈ ਉਹ ਵੀ ਮੇਰੇ ਵਾਂਗ ਮੇਰੇ ਬਾਪ ਅੱਗੇ ਸਹਿਮ ਜਾਂਦਾ ਸੀ ਤੇ ਮੇਰੇ ਕੋਲੋਂ ਪਰ੍ਹਾਂ ਹੋ ਕੇ ਕਿਸੇ ਬੂਹੇ ਪਿੱਛੇ ਜਾ ਖਲੋਂਦਾ ਸੀ ਤੇ ਉਹਨੂੰ ਛੁਪਾਈ ਰੱਖਣ ਲਈ ਮੈਂ ਇੱਕ ਘੜੀ ਜਿਹੜੀ ਮਨਮਰਜ਼ੀ ਦੀ ਨਜ਼ਮ ਲਿਖਦੀ ਸਾਂ, ਦੂਜੀ ਘੜੀ ਪਾੜ ਦਿੰਦੀ ਸਾਂ ਤੇ ਬਾਪ ਦੇ ਸਾਹਮਣੇ ਫਿਰ ਸਿੱਧੀ-ਸਾਦੀ ਤੇ ਆਗਿਆਕਾਰੀ ਬੱਚੀ ਬਣ ਜਾਂਦੀ ਸਾਂ। ਮੇਰੇ ਬਾਪ ਨੂੰ ਮੇਰੇ ਨਜ਼ਮ ਲਿਖਣ ਤੋਂ ਇਤਰਾਜ਼ ਨਹੀਂ ਸੀ, ਬਲਕਿ ਕਾਫ਼ੀਏ ਰਦੀਫ਼ ਦੀ ਗੱਲ ਮੈਨੂੰ ਮੇਰੇ ਬਾਪ ਨੇ ਸਿਖਾਈ ਸੀ। ਸਿਰਫ਼ ਤਕਾਜ਼ਾ ਇਹ ਸੀ ਕਿ ਮੈਂ ਧਾਰਮਿਕ ਨਜ਼ਮਾਂ ਲਿਖਾਂ ਤੇ ਮੈਂ ਆਗਿਆਕਾਰੀ ਬੱਚੀ ਵਾਂਗ ਉਹੀ ਦਕਿਆਨੂਸੀ ਨਜ਼ਮਾਂ ਲਿਖ ਦਿੰਦੀ ਸਾਂ। ਇੰਜ ਸੋਲ੍ਹਵਾਂ ਸਾਲ ਆਇਆ ਤੇ ਚਲਾ ਗਿਆ। ਜ਼ਾਹਿਰਾ ਤੌਰ 'ਤੇ ਕੋਈ ਘਟਨਾ ਨਹੀਂ ਵਾਪਰੀ। ਅਸਲ ਵਿੱਚ ਇਹ ਸਾਲ ਉਮਰ ਦੀ ਸੜਕ ਉੱਤੇ ਲੱਗਾ ਹੋਇਆ ਖ਼ਤਰੇ ਦਾ ਨਿਸ਼ਾਨ ਹੁੰਦਾ ਹੈ ਕਿ ਬੀਤੇ ਵਰ੍ਹਿਆਂ ਦੀ ਪੱਧਰੀ ਸੜਕ ਖ਼ਤਮ ਹੋ ਗਈ ਹੈ ਤੇ ਉੱਚੀ ਨੀਵੀਂ ਤੇ ਭਿਆਨਕ ਮੋੜਾਂ ਵਾਲੀ ਸੜਕ ਸ਼ੁਰੂ ਹੋਣੀ ਹੈ। ਤੇ ਹੁਣ ਮਾਂ-ਬਾਪ ਦੀ ਕਹਿਣੀ ਤੋਂ ਲੈ ਕੇ ਸਕੂਲ ਦੀਆਂ ਕਿਤਾਬਾਂ ਕੰਠ ਕਰਨ, ਉਪਦੇਸ਼ ਨੂੰ ਸੁਣਨ, ਮੰਨਣ ਤੇ ਸਮਾਜਿਕ ਬਣਤਰ ਨੂੰ ਆਦਰ ਨਾਲ ਕਬੂਲਣ ਤੱਕ ਦੇ ਭੋਲੇ-ਭਾਲੇ ਵਿਸ਼ਵਾਸ ਦੇ ਸਾਹਮਣੇ ਹਰ ਵੇਲੇ ਇੱਕ ਸਵਾਲੀਆ ਫਿਕਰਾ ਆ ਖਲੋਵੇਗਾ। ਇਸ ਵਰ੍ਹੇ ਵਿੱਚ ਜਾਣਿਆ ਪਹਿਚਾਣਿਆ ਸਭ ਕੁਝ ਤਨ ਦੇ ਕੱਪੜਿਆਂ ਵਾਂਗ ਭੀੜਾ ਹੋ ਜਾਂਦਾ ਹੈ। ਹੋਂਠ ਜ਼ਿੰਦਗੀ ਦੀ ਪਿਆਸ ਨਾਲ ਖੁਸ਼ਕ ਹੋ ਜਾਂਦੇ ਨੇ। ਅਸਮਾਨ ਦੇ ਤਾਰੇ, ਜਿਨ੍ਹਾਂ ਨੂੰ ਸਪਤ ਰਿਸ਼ੀਆਂ ਦੀ ਸ਼ਕਲ ਵਿੱਚ ਵੇਖ ਕੇ ਦੂਰੋਂ ਪ੍ਰਣਾਮ ਕਰੀਦਾ ਸੀ, ਕੋਲ ਜਾ ਕੇ ਛੋਹਣ ਨੂੰ ਜੀਅ ਕਰਦਾ ਹੈ। ਆਲੇ-ਦੁਆਲੇ ਤੋਂ ਦੂਰ ਨੇੜੇ ਦੀਆਂ ਹਵਾ ਵਿੱਚ ਇੰਨੀਆਂ ਮਨਾਹੀਆਂ ਤੇ ਇੰਨੇ ਇਨਕਾਰ ਹੁੰਦੇ ਹਨ ਕਿ ਇੰਨੀ ਮੁਖਾਲਫਤ ਕਿ ਸਾਹਵਾਂ ਵਿੱਚ ਅੱਗ ਸੁਲਗ ਪੈਂਦੀ ਹੈ। ਜਿਸ ਹੱਦ ਤੱਕ ਇਹ ਸਭ ਨਾਲ ਹੁੰਦਾ, ਮੇਰੇ ਨਾਲ ਉਸ ਤੋਂ ਤਿੰਨ ਗੁਣਾ ਵੱਧ ਹੋਇਆ। ਇੱਕ ਆਲੇ-ਦੁਆਲੇ ਦੀ ਮੱਧ ਸ਼੍ਰੇਣੀ ਦੀ ਫਿੱਕੀ ਤੇ ਰਸਮੀ ਰਹਿਣੀ-ਬਹਿਣੀ ਕਰਕੇ, ਇੱਕ ਮਾਂ ਦੀ ਅਣਹੋਂਦ ਕਾਰਨ, ਹਰ ਵੇਲੇ ਮਨਾਹੀਆਂ ਦੀ ਬਲਗਣ ਕਰਕੇ ਤੇ ਇੱਕ ਬਾਪ ਦੇ ਧਾਰਮਿਕ ਆਗੂ ਹੋਣ ਦੀ ਹੈਸੀਅਤ ਵਿੱਚ ਮੇਰੇ ਉੱਤੇ ਵੀ ਅਤਿ ਸੰਜਮੀ ਹੋ ਕੇ ਰਹਿਣ ਦੀ ਪਾਬੰਦੀ ਕਰਕੇ। ਇਸ ਲਈ ਸੋਲ੍ਹਵੇਂ ਵਰ੍ਹੇ ਨਾਲ ਮੇਰੀ ਵਾਕਫ਼ੀ ਉਸ ਅਸਫਲ ਮੁਹੱਬਤ ਵਰਗੀ ਸੀ, ਜਿਹਦੀ ਕਸਕ ਹਮੇਸ਼ਾ ਲਈ ਕਿਤੇ ਪਈ ਰਹਿ ਜਾਂਦੀ ਹੈ। ਤੇ ਸ਼ਾਇਦ ਇਸ ਲਈ ਉਹ ਸੋਲ੍ਹਵਾਂ ਵਰ੍ਹਾ ਵੀ ਹੁਣ ਮੇਰੀ ਜ਼ਿੰਦਗੀ ਦੇ ਹਰ ਵਰ੍ਹੇ ਵਿੱਚ ਕਿਤੇ ਨਾ ਕਿਤੇ ਸ਼ਾਮਲ ਹੈ। ਇਹਦੇ ਰੋਹ ਦਾ ਪੂਰਾ ਰੂਪ ਮੈਂ ਉਸ ਤੋਂ ਬਾਅਦ ਕਈ ਵਾਰ ਵੇਖਿਆ। ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਤਕਸੀਮ ਵੇਲੇ ਵੀ ਵੇਖਿਆ ਸੀ। ਸਿਆਸੀ ਤੇ ਮਜ਼ਹਬੀ ਕੀਮਤਾਂ ਕੱਚ ਦੇ ਭਾਂਗਿਆਂ ਭਾਂਡਿਆਂ ਵਾਂਗ ਟੁੱਟ ਗਈਆਂ ਸਨ ਤੇ ਉਹਨਾਂ ਦੀਆਂ ਕੰਕਰਾਂ ਲੋਕਾਂ ਦੇ ਪੈਰਾਂ ਵਿੱਚ ਵਿਛੀਆਂ ਹੋਈਆਂ ਸਨ। ਇਹ ਕੰਕਰਾਂ ਮੇਰੇ ਪੈਰਾਂ ਵਿੱਚ ਵੀ ਚੁੱਭੀਆਂ ਸਨ ਤੇ ਮੇਰੇ ਮੱਥੇ ਵਿੱਚ ਵੀ। ਜ਼ਿੰਦਗੀ ਦੇ ਮੂੰਹ ਨੂੰ ਵੇਖਣ ਦੀ ਭਟਕਣਾ ਵਿੱਚ ਮੈਂ ਉਸੇ ਤਪਸ਼ ਨਾਲ ਨਜ਼ਮਾਂ ਲਿਖੀਆਂ, ਜਿਹੜੀ ਤਪਸ਼ ਨਾਲ ਕੋਈ ਸੋਲ੍ਹਵੇਂ ਵਰ੍ਹੇ ਵਿੱਚ ਆਪਣੇ ਮਹਿਬੂਬ ਦਾ ਮੂੰਹ ਲੱਭਣ ਲਈ ਲਿਖਦਾ ਹੈ। ਤੇ ਇਸੇ ਤਰ੍ਹਾਂ ਫਿਰ ਗੁਆਂਢੀ ਦੇਸ਼ਾਂ ਦੇ ਹਮਲੇ ਵੇਲੇ, ਵੀਅਤਨਾਮ ਦੀ ਲੰਬੀ ਘਾਲਣਾ ਵੇਲੇ। ਮੇਰਾ ਖ਼ਿਆਲ ਹੈ, ਜਦ ਤੱਕ ਅੱਖਾਂ ਵਿੱਚ ਕੋਈ ਹਸੀਨ ਤਸੱਵਰ ਕਾਇਮ ਰਹਿੰਦਾ ਹੈ ਤੇ ਉਸ ਤਸੱਵਰ ਦੇ ਰਾਹ ਵਿੱਚ ਜੋ ਕੁਝ ਵੀ ਗਲਤ ਹੈ ਉਹਦੇ ਨਾਲ ਰੋਹ ਕਾਇਮ ਰਹਿੰਦਾ ਹੈ, ਉਦੋਂ ਤੱਕ ਮਨੁੱਖ ਦਾ ਸੋਲ੍ਹਵਾਂ ਵਰ੍ਹਾ ਵੀ ਕਾਇਮ ਰਹਿੰਦਾ ਹੈ, ਖ਼ੁਦਾ ਦੀ ਜ਼ਾਤ ਵਾਂਗ ਹਰ ਸੂਰਤ ਵਿੱਚ। ਹਸੀਨ ਤਸੱਵਰ ਇੱਕ ਮਹਿਬੂਬ ਦੇ ਮੂੰਹ ਦਾ ਹੋਵੇ ਜਾਂ ਧਰਤੀ ਦੇ ਮੂੰਹ ਦਾ, ਇਹਦੇ ਵਿੱਚ ਫ਼ਰਕ ਨਹੀਂ। ਇਹ ਮਨ ਦੇ ਸੋਲ੍ਹਵੇਂ ਵਰ੍ਹੇ ਦਾ ਮਨ ਦੇ ਤਸੱਵਰ ਦਾ ਰਿਸ਼ਤਾ ਹੈ ਤੇ ਮੇਰਾ ਇਹ ਰਿਸ਼ਤਾ ਅਜੇ ਕਾਇਮ ਹੈ। ਖ਼ੁਦਾ ਦੀ ਜਿਸ ਸਾਜ਼ਿਸ਼ ਨੇ ਇਹ ਸੋਲ੍ਹਵਾਂ ਵਰ੍ਹਾ ਕਿਸੇ ਅਪਸਰਾ ਵਾਂਗ ਭੇਜ ਕੇ ਮੇਰੇ ਬਚਪਨ ਦੀ ਸਮਾਧੀ ਭੰਗ ਕੀਤੀ ਸੀ, ਉਸ ਸਾਜ਼ਿਸ਼ ਦੀ ਮੈਂ ਦੇਣਦਾਰ ਹਾਂ, ਕਿਉਂਕਿ ਉਸ ਸਾਜ਼ਿਸ਼ ਦਾ ਸੰਬੰਧ ਸਿਰਫ਼ ਇੱਕ ਵਰ੍ਹੇ ਨਾਲ ਨਹੀਂ ਸੀ, ਮੇਰੀ ਉਮਰ ਨਾਲ ਹੈ।
ਮੇਰੀ ਹਰ ਸੋਚ ਹੁਣ ਵੀ ਕੁਝ ਕੁਝ ਚਿਰ ਪਿੱਛੋਂ ਮੇਰੇ ਸਿੱਧੇ ਸਾਦੇ ਦਿਨਾਂ ਦੀ ਸਮਾਧੀ ਭੰਗ ਕਰਦੀ ਹੈ। ਸਬਰ ਸੰਤੋਖ ਨਾਲ ਜ਼ਿੰਦਗੀ ਦੀਆਂ ਗਲਤ ਕੀਮਤਾਂ ਨਾਲ ਕੀਤੀ ਹੋਈ ਸੁਲਾਹ ਉਸ ਸਮਾਧੀ ਵਾਂਗ ਹੁੰਦੀ ਹੈ ਜਿਹਦੇ ਵਿੱਚ ਉਮਰ ਅਕਾਰਥੀ ਚਲੀ ਜਾਂਦੀ ਹੈ। ਤੇ ਮੈਂ ਖੁਸ਼ ਹਾਂ, ਮੈਂ ਸਮਾਧੀ ਦੇ ਚੈਨ ਦਾ ਬਰ ਨਹੀਂ ਪਾਇਆ, ਭੜਕਣਾ ਦੀ ਬੇਚੈਨੀ ਦਾ ਸਰਾਪ ਪਾਇਆ ਤੇ ਮੇਰਾ ਸੋਲ੍ਹਵਾਂ ਵਰ੍ਹਾ ਅੱਜ ਵੀ ਮੇਰੇ ਹਰ ਵਰ੍ਹੇ ਵਿੱਚ ਸ਼ਾਮਲ ਹੈ। ਸਿਰਫ ਹੁਣ ਇਹਦਾ ਮੂੰਹ ਅਜਨਬੀ ਨਹੀਂ ਰਿਹਾ, ਸਭ ਤੋਂ ਵੱਧ ਪਛਾਣ ਵਾਲਾ ਹੋ ਗਿਆ ਤੇ ਹੁਣ ਇਹਨੂੰ ਚੋਰੀ ਕੰਧਾਂ ਟੱਪ ਕੇ ਆਉਣ ਦੀ ਲੋੜ ਨਹੀਂ ਰਹੀ। ਇਹ ਹਰ ਮੁਖਾਲਫਤ ਨੂੰ ਸ਼ਰੇਆਮ ਚੀਰ ਕੇ ਆਉਂਦਾ ਹੈ। ਸਿਰਫ ਬਾਹਰੀ ਮੁਖਾਲਫਤ ਨੂੰ ਨਹੀਂ, ਮੇਰੀ ਉਮਰ ਦੇ ਪੰਜਾਹਵੇਂ ਵਰ੍ਹੇ ਦੀ ਮੁਖਾਲਫਤ ਨੂੰ ਵੀ ਚੀਰ ਕੇ। ਤੇ ਉਹਦੀਆਂ ਸਭ ਅਲਾਮਤਾਂ ਹੁਣ ਵੀ ਉਸੇ ਤਰ੍ਹਾਂ ਨੇ। ਹੁਣ ਵੀ ਆਲੇ ਦੁਆਲੇ ਦਾ ਸਭ ਕੁਝ ਤਨ ਦੇ ਕੱਪੜਿਆਂ ਵਾਂਗ ਰੂਹ ਨੂੰ ਭੀੜਾ ਲੱਗਦਾ ਹੈ। ਹੋਂਠ ਜ਼ਿੰਦਗੀ ਦੀ ਪਿਆਸ ਨਾਲ ਖੁਸ਼ਕ ਹੋ ਜਾਂਦੇ ਨੇ। ਅਸਮਾਨ ਦੇ ਤਾਰਿਆਂ ਨੂੰ ਹੱਥ ਨਾਲ ਛੂਹਣ ਤੇ ਜੀਅ ਕਰਦਾ ਹੈ। ਤੇ ਕੋਈ ਬੇਇਨਸਾਫੀ ਭਾਵੇਂ ਦੁਨੀਆ ਵਿੱਚ ਕਿਸੇ ਨਾਲ ਤੇ ਕਿਤੇ ਵਾਪਰੇ, ਉਹਦੇ ਖਿਲਾਫ ਮੇਰੇ ਸਾਹਮਣੇ ਸਾਹਾਂ ਵਿੱਚ ਅੱਗ ਸੁਲਗ ਪੈਂਦੀ ਹੈ।